ਅਮਨਦੀਪ ਹਸਪਤਾਲ ਬਣ ਗਿਆ ਹੈ ਪੰਜਾਬ ਦਾ ਵਿਸ਼ੇਸ਼ ਫੁੱਟ ਕੇਅਰ ਹੱਬ। ਸਿਹਤ ਸੰਭਾਲ ਪ੍ਰਦਾਤਾ ਵਜੋਂ ਉਸ ਦੀ ਉੱਤਮਤਾ ਨੂੰ ਦਰਸਾਉਂਦੇ ਇੱਕ ਹੋਰ ਵੱਡੀ ਪ੍ਰਾਪਤੀ ਵਿੱਚ ਅਮਨਦੀਪ ਹਸਪਤਾਲ ਅੰਮ੍ਰਿਤਸਰ ਨੇ ਪਲਾਸਟਿਕ ਸਰਜਨਾਂ, ਪੈਰਾਂ ਅਤੇ ਗਿੱਟਿਆਂ ਦੇ ਸਰਜਨਾਂ ਅਤੇ ਪੋਡੀਆਟ੍ਰਿਸਟ ਦੇ ਨਾਲ ਇੱਕ ਸੰਪੂਰਨ ਫੁੱਟ ਕੇਅਰ ਐਂਡ ਐਂਕਲ ਵਿਭਾਗ ਤਿਆਰ ਕਰਕੇ ਪੰਜਾਬ ਦਾ ਵਿਸ਼ੇਸ਼ ਪੈਰਾਂ ਦੀ ਦੇਖਭਾਲ ਦਾ ਕੇਂਦਰ ਹੋਣ ਦਾ ਗੌਰਵ ਪ੍ਰਾਪਤ ਕੀਤਾ ਹੈ। ਪੈਰਾਂ ਅਤੇ ਗਿੱਟਿਆਂ ਲਈ ਮਿਨੀਮਲੀ ਇਨਵੇਸਿਵ ਪਰਕਿਊਟੇਨੀਅਸ ਸਰਜਰੀ ਪ੍ਰਦਾਨ ਕਰਨ ਵਾਲਾ ਇਹ ਪੰਜਾਬ ਦਾ ਪਹਿਲਾ ਕੇਂਦਰ ਹੈ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਅਮਨਦੀਪ ਹਸਪੀਟਲ ਇੱਕ ਨਵੀਂ ਟੈਕਨੀਕ ਪੈਰਾਂ ਤੇ ਐਂਕਲ ਦੀ ਸਰਜਰੀ ਲਈ ਇੱਥੇ ਲੈ ਕੇ ਆਇਆ, ਜਿਹਨੂੰ ਅਸੀਂ ਮਿਨੀਮਲ ਇਨਵੇਸਿਵ ਸਰਜਰੀ ਕਹਿੰਦੇ ਹਾਂ। ਇਹਦੇ ਵਿੱਚ ਇੱਕ ਸਪੈਸ਼ਲ ਇਨਸਟਰੂਮੈਂਟਸ ਚਾਹੀਦੇ ਹੁੰਦੇ ਨੇ, ਜਿਹੜੇ ਕਿ ਅਸੀਂ ਰੀਸੈਂਟਲੀ ਪ੍ਰੋਕਿਉਰ ਕੀਤੇ ਨੇ, ਜਿਹਦੇ ਨਾਲ ਇਹ ਸਰਜਰੀ ਕੀਤੀ ਜਾਂਦੀ ਹੈ। ਇਸ ਸਰਜਰੀ ਦੇ ਵਿੱਚ ਬਹੁਤ ਛੋਟੇ ਚੀਰੇ ਦੇ ਵਿੱਚ ਬੋਨਸ ਨੂੰ ਆਪਣੀ ਜਗ੍ਹਾ ਲਿਆਇਆ ਜਾ ਸਕਦਾ ਬ੍ਰੇਕ ਕਰਕੇ, ਕਿਉਂਕਿ ਇਹ ਟੈਕਨੀਕ ਦੇ ਵਿੱਚ ਬਿਲਕੁਲ ਛੋਟੇ ਚੀਰੇ ਦੇਣੇ ਪੈਂਦੇ ਨੇ। ਇਸ ਕਰਕੇ ਇੱਕ ਤਾਂ ਬਲੀਡਿੰਗ ਬਹੁਤ ਘੱਟ ਹੁੰਦੀ ਹੈ, ਸਰਜਰੀ ਬੜੇ ਥੋੜੇ ਟਾਈਮ ਤੇ ਹੋ ਜਾਂਦੀ ਹੈ ਤੇ ਜਿਹੜੇ ਬਾਅਦ ਚ ਸਕਾਰਿੰਗ ਹੈ ਉਹ ਬਹੁਤ ਘੱਟ ਹੁੰਦੀ ਹੈ ਤੇ ਕਾਸਮੈਟਿਕਲੀ ਬਹੁਤ ਅੱਛਾ ਲੱਗਦਾ ਹੈ। ਕਿਉਂਕਿ ਇਹ ਸਰਜਰੀ ਬਹੁਤ ਥੋੜੇ ਚੀਰੇ ਨਾਲ ਕੀਤੀ ਜਾਂਦੀ ਹੈ, ਇਸ ਕਰਕੇ ਪੇਸ਼ੈਂਟ ਨੂੰ ਬਾਅਦ ਚ ਪੇਨ ਵੀ ਬਹੁਤ ਘੱਟ ਹੁੰਦੀ ਹੈ ਤੇ ਇਨਫੈਕਸ਼ਨ ਵੀ ਹੋਣ ਦੇ ਚਾਂਸਸ ਬਹੁਤ ਘੱਟ ਹੁੰਦੇ ਨੇ। ਇਹ ਮਿਨੀਮਲ ਇਨਵੇਸਿਵ ਸਰਜਰੀ ਸਾਰੀ ਫੁੱਟ ਐਂਡ ਐਂਕਲ ਸਰਜਰੀਜ਼ ਤੇ ਨਹੀਂ ਯੂਜ਼ਫੁਲ, ਬਟ ਕਾਫੀ ਜਿਹੜੀਆਂ ਹੁਣ ਸਰਜਰੀਆਂ ਨੇ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਨੂੰ ਮਿਨੀਮਲੀ ਇਨਵੇਸਿਵ ਤਰੀਕੇ ਨਾਲ ਕੀਤਾ ਜਾਵੇ। ਜਿਵੇਂ ਕਿ ਕਿਸੇ ਪੈਰ ਦੀਆਂ ਡਿਫਾਰਮਿਟੀਆਂ ਨੇ, ਪੈਰ ਵਿੰਗੇ ਹੋ ਜਾਂਦੇ ਨੇ, ਜਾਂ ਪੈਰ ਦੀਆਂ ਉਂਗਲਾਂ ਵਿੰਗੀਆਂ ਹੋ ਜਾਂਦੀਆਂ ਨੇ, ਜਾਂ ਪੈਰ ਦੇ ਪੱਟੇ ਵਿੰਗੇ ਹੋ ਜਾਂਦੇ ਨੇ, ਜਾਂ ਪੈਰ ਦੇ ਥੱਲੇ ਪੇਨ ਹੁੰਦੀ ਹੈ ਜਿੱਥੇ ਹੱਡੀਆਂ ਪ੍ਰੋਮਿਨੈਂਟ ਹੋ ਜਾਂਦੀਆਂ ਨੇ। ਇਹ ਬੋਨ ਜਿਹੜੀਆਂ ਰੀਅਲਾਈਨ ਕੀਤੀਆਂ ਜਾ ਸਕਦੀਆਂ, ਸਿੱਧੀਆਂ ਕੀਤੀਆਂ ਜਾ ਸਕਦੀਆਂ ਬੜੇ ਛੋਟੇ ਚੀਰੇ ਦੇ ਨਾਲ, ਤਾਂ ਕਿ ਇਹ ਪੇਸ਼ੈਂਟ ਜਲਦੀ ਤੋਂ ਜਲਦੀ ਠੀਕ ਹੋ ਸਕਣ। ਸੋ ਪੈਰ ਦੀਆਂ ਡਿਫਾਰਮਿਟੀਆਂ ਦੇ ਵਿੱਚ ਇਹ ਬਹੁਤ ਇਹਦਾ ਰੋਲ ਹੈ। ਦੂਜਾ ਡਾਇਬਟੀਜ਼। ਡਾਇਬਟੀਜ਼ ਦੇ ਵਿੱਚ ਜਦੋਂ ਡਿਫਾਰਮਿਟੀਆਂ ਹੋ ਜਾਂਦੀਆਂ, ਉਦੋਂ ਪ੍ਰੈਸ਼ਰ ਵਧਣ ਕਾਰਨ ਉੱਥੇ ਜ਼ਖਮ ਬਣਨੇ ਸ਼ੁਰੂ ਹੋ ਜਾਂਦੇ। ਇੱਕ ਵਾਰੀ ਇਲਾਜ ਹੋ ਜਾਂਦਾ, ਜ਼ਖਮ ਠੀਕ ਹੋ ਜਾਂਦਾ, ਪਰ ਉਹਦੇ ਬਾਅਦ ਜਦੋਂ ਫਿਰ ਪੇਸ਼ੈਂਟ ਚੱਲਣਾ ਸ਼ੁਰੂ ਕਰਦਾ, ਫਿਰ ਜ਼ਖਮ ਹੋਣੇ ਸ਼ੁਰੂ ਹੋ ਜਾਂਦੇ ਨੇ। ਰੀਜ਼ਨ ਕੀ ਹੈ ਕਿ ਪ੍ਰੈਸ਼ਰ ਵਧਿਆ ਹੋਇਆ। ਪ੍ਰੈਸ਼ਰ ਕਿਉਂ ਵਧਿਆ ਹੋਇਆ ਹੈ? ਕਿ ਉੱਥੇ ਜਿਹੜੀ ਬੋਨ ਹੈ ਡਿਫਾਰਮਡ ਹੈ। ਪਰ ਐਮ I S surgery ਦੇ ਨਾਲ ਜਦੋਂ ਅਸੀਂ ਉਹਨੂੰ ਬੋਨ ਨੂੰ ਰੀਲਾਈਨ ਕਰ ਦਿਆਂਗੇ ਤੇ ਉਹਦੇ ਵਿੱਚ Then ਮੁੜ ਤੋਂ ਅਲਸਰਸ ਨਹੀਂ ਹੋਣਗੇ ਔਰ ਪੇਸ਼ੈਂਟ ਦੇ ਪੈਰ ਕੱਟਣ ਦੇ ਚਾਂਸਸ ਜਿਹੜੇ ਕਾਫੀ ਘਟ ਜਾਣਗੇ। ਹੁਣ ਕਈ ਹੀਲ ਪੇਨਸ ਦੇ ਵਿੱਚ ਬੋਨ ਵੱਧ ਜਾਂਦੀਆਂ ਨੇ, ਜਿਹਨੂੰ ਕਹਿੰਦੇ ਅਸੀਂ ਹੈਗਲੈਂਡ ਸਿੰਡਰੋਮ ਕਹਿੰਦੇ ਆ। ਉਹਦੇ ਵਿੱਚ ਜਿਹੜੀਆਂ ਬੋਨਸ ਵਧੀਆਂ ਹੋਈਆਂ, ਉਹ ਮਸਲਸ ਤੇ ਜਾਂ ਮਾਸਪੇਸ਼ੀਆਂ ਤੇ ਉਹਨੇ ਅਫੈਕਟ ਕਰਦੇ ਨੇ। ਉਦੋਂ ਉਹ ਜਿਹੜੀਆਂ ਹੱਡੀਆਂ ਜਿਹੜੀਆਂ ਜੇ ਅਸੀਂ ਬ੍ਰੇਕ ਕਰ ਦਈਏ ਜਾਂ ਉਹਨਾਂ ਨੂੰ ਇਹਦੇ ਟੈਕਨੀਕ ਦੇ ਨਾਲ ਕੱਢ ਦਈਏ, ਤੇ ਪੇਸ਼ੈਂਟ ਦਾ ਪੇਨ ਵੀ ਠੀਕ ਹੋ ਜਾਂਦੀ ਤੇ ਪੇਸ਼ੈਂਟ ਬਹੁਤ ਕੰਫਰਟੇਬਲੀ ਚੱਲਣਾ ਸ਼ੁਰੂ ਹੋ ਜਾਂਦਾ। ਇੱਕ ਹੋਰ ਨਵੀਂ ਟੈਕਨੀਕ ਜਿਹੜੀ ਕਿ ਅਸੀਂ ਫਲੈਟ ਫੁੱਟ ਦੇ ਬੱਚਿਆਂ ਲਈ ਲੈ ਕੇ ਆਏ ਹਾਂ, ਜਿਨ੍ਹਾਂ ਦੇ ਫਲੈਕਸੀਬਲ ਫਲੈਟ ਫੁੱਟ ਹੁੰਦੇ ਨੇ, ਜਿਨ੍ਹਾਂ ਦੀ ਫਲੈਟ ਫੁੱਟ ਦੀ ਡਿਫਾਰਮਿਟੀ ਵਧੀ ਜਾਂਦੀ ਹੈ, ਰੁਕਦੀ ਨਹੀਂ ਤੇ ਪੇਨ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹਦੇ ਵੀ ਇੱਕ ਛੋਟਾ ਜਿਹਾ ਸਕਰੂ ਇੱਕ ਛੋਟੇ ਜਿਹੇ ਇਨਸੀਜਨ ਦੇ ਵਿੱਚ ਪਾ ਕੇ ਅਸੀਂ ਉਹ ਪੇਸ਼ੈਂਟ ਦਾ ਪੈਰ ਜਿਹੜਾ ਸਿੱਧਾ ਹੋ ਜਾਂਦਾ ਥੋੜਾ ਕਾਫੀ ਹੱਦ ਤੱਕ। ਨੰਬਰ ਇੱਕ, ਇੱਕ ਤੇ ਉੱਥੇ ਸਿੱਧਾ ਹੋ ਜਾਂਦਾ ਤੇ ਚੱਲਣ ਲੱਗਿਆ ਉਹਨੇ ਕਹਿੰਦੇ ਆ ਉਹਨੂੰ ਇੰਪਰੂਵਮੈਂਟ ਹੋ ਜਾਂਦੀ। ਦੂਜਾ, ਅੱਗੇ ਤੋਂ ਹੋਰ ਖਰਾਬ ਹੋਣ ਤੋਂ ਬਚ ਜਾਂਦਾ ਤੇ ਜਿਹੜੀਆਂ ਬੋਨੀ ਚੇਂਜਸ ਹੋਣੀਆਂ ਹੁੰਦੀਆਂ ਗਰੋਥ ਦੇ ਨਾਲ, ਉਹ ਵੀ ਬਚ ਜਾਂਦੀ ਹੈ। ਸੋ ਇਹਨੂੰ ਅਸੀਂ ਇੱਕ ਆਰਥਰੋਡੀਸਿਸ ਕਹਿੰਦੇ ਆ, ਉਹਨੇ ਕਹਿੰਦੇ ਇਹ ਟੈਕਨੀਕ।
ਇਹਨੂੰ ਕਿੰਨਾ ਚਿਰ ਲੱਗਦਾ ਸਰ, ਇਹਦੀ ਬੱਚੇ ਦੀ ਕਿੰਨੀ ਦੇਰ ਇੱਥੇ ਐਡਮਿਟ ਰਹਿਣਾ ਪੈਂਦਾ ਜਾਂ?
ਹਾਰਡਲੀ ਇੱਕ ਤੋਂ ਦੋ ਦਿਨ ਬਸ। ਉਹਨੇ ਕਹਿੰਦੇ ਉਹਦੇ ਬਾਅਦ ਪੇਸ਼ੈਂਟ ਜਾ ਸਕਦਾ ਤੇ ਵਿਦ ਇਨ ਛੇ ਸੱਤ ਡੇਜ਼ ਚੱਲ ਵੀ ਸਕਦਾ। ਕੋਈ
ਜੋ ਕੈਪ ਕੈਪ ਵਗੈਰਾ।
ਦੇਖੋ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਨਾ, ਉਹ ਬੇਸਿਕਲੀ ਅਮਨਦੀਪ ਹਸਪੀਟਲ 'ਚ ਜਿਹੜਾ ਅਸੀਂ advanced foot care center run ਕਰ ਰਹੇ ਹਾਂ, ਇਹ ਉਹਦੇ ਬਾਰੇ ਸੀ। ਔਰ ਉਹਦੇ ਵਿੱਚ ਜਿਹੜੀ ਨਵੀਂ ਟੈਕਨੋਲੋਜੀ ਇੰਟਰੋਡਿਊਸ ਕੀਤੀ ਗਈ ਹੈ by one of our orthopedic colleagues, Doctor Rajiv Vohra, that is about minimal invasive surgery. So ਉਹਦੇ ਬਾਰੇ ਜਿਹੜੀ ਹੈ ਜਾਣਕਾਰੀ ਤੁਹਾਨੂੰ ਦਿੱਤੀ ਗਈ ਹੈ। ਔਰ ਉਹਦੇ ਵਿੱਚ ਜਿਸ ਤਰ੍ਹਾਂ ਕਿ ਡਾਕਟਰ ਵੋਰਾ ਨੇ ਦੱਸਿਆ ਵੀ ਬਹੁਤ ਛੋਟੇ ਕੱਟਸ ਦੇ ਥਰੂ ਜਿਹੜੀ ਹੈ ਉਹ ਪੈਰ ਦੀਆਂ ਤੇ ਐਂਕਲ ਦੀਆਂ ਸਰਜਰੀਜ਼ ਜਿਹੜੀਆਂ ਉਹ ਕੀਤੀਆਂ ਜਾ ਸਕਦੀਆਂ, ਜਿਹੜੀਆਂ ਕਿ ਪਹਿਲੇ ਕਿ ਬਹੁਤ ਵੱਡੇ ਚੀਰੇ 'ਚੋਂ ਕੀਤੀ ਜਾਂਦੀ ਸੀ। ਉਸ ਤੋਂ ਇਲਾਵਾ ਜਿਹੜਾ ਅ, ਜਿਹੜਾ ਐਡਵਾਂਸ ਫੁੱਟ ਕੇਅਰ ਸੈਂਟਰ ਹੈ ਸਾਡਾ, ਉਹ ਡਾਇਬਟਿਕ ਫੁੱਟ ਦੀ ਮੈਨੇਜਮੈਂਟ ਜਿਹੜੀ ਹੈ ਉਹ ਕਰ ਰਿਹਾ ਹੈ ਵਿਦ ਮਲਟੀ ਡਿਸਪਲਿਨਰੀ ਟੀਮ ਔਰ with the availability of all the advanced technologies. ਹਰ ਤਰ੍ਹਾਂ ਦੀ ਐਡਵਾਂਸ ਟੈਕਨੋਲੋਜੀ ਜਿਹੜੀ ਹੈ ਉਹ ਡਾਇਬਟਿਕ ਫੁੱਟ ਦੇ ਪੇਸ਼ੈਂਟਸ ਨੂੰ ਟਰੀਟ ਕਰਨ ਵਾਸਤੇ ਯੂਜ਼ ਕੀਤੀ ਜਾਂਦੀ ਹੈ। ਔਰ ਪਲੱਸ ਜਿਹੜਾ ਹੈ ਉਹਦੇ ਚ plastic surgeon, orthopedic surgeon, podiatrist, ਉਹ ਸਾਰੇ ਸਪੈਸ਼ਲਿਸਟ ਜਿਹੜੇ ਹੈ ਉਹ ਸਾਡੇ ਐਡਵਾਂਸਡ ਫੁੱਟ ਕੇਅਰ ਸੈਂਟਰ ਦੇ ਵਿੱਚ ਅਵੇਲੇਬਲ ਹੈ। ਔਰ ਮੈਂ ਸਮਝਦਾ ਕਿ ਇਹ ਜਿਹੜਾ ਇਸ ਤਰ੍ਹਾਂ ਦਾ ਸੈਂਟਰ ਪ੍ਰੋਬੇਬਲੀ ਇੰਡੀਆ ਦਾ ਅ, ਸ਼ਾਇਦ ਅ, ਇੱਕੋ ਹੀ ਐਸਾ ਸੈਂਟਰ ਹੈ ਕਿ ਜਿੱਥੇ ਵਿੱਚ ਹਰ ਤਰ੍ਹਾਂ ਦੇ ਐਕਸਪਰਟੀਜ਼, ਹਰ ਤਰ੍ਹਾਂ ਦੇ ਸਪੈਸ਼ਲਿਸਟ ਔਰ ਹਰ ਤਰ੍ਹਾਂ ਦੀ ਟੈਕਨੋਲੋਜੀ ਜਿਹੜੀ ਹੈ ਉਹ ਅਵੇਲੇਬਲ ਹੈ, including hyperbaric oxygen therapy, minimal invasive surgery for uh, the uh, foot surgeries, and then all kind of advanced uh, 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 dressings are available, advanced surgeries in the form, form of microvascular surgeries available, and then we have the services of a, a podiatrist also which are available.
ਫਿਰ ਹੀਲ ਪੇਨ।